ਵੈਤਨਾਮ ਨੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਨੂੰ ਕਿਵੇਂ ਹਰਾਇਆ ਸੀ? ਅਮਰੀਕਾ ਜਦੋਂ ਵੈਤਨਾਮ ਵਿੱਚ ਘੁਸਿਆ ਤਾਂ ਉਸਨੇ ਸੋਚਿਆ ਕਿ ਜੰਗ ਕੁਝ ਟਾਈਮ ਵਿੱਚ ਖਤਮ ਹੋ ਜਾਏਗੀ, ਪਰ ਵੈਤਨਾਮ ਨੇ ਦਿਖਾ ਦਿੱਤਾ ਕਿ ਜੰਗ ਹਥਿਆਰਾਂ ਨਾਲ ਨਹੀਂ, ਜੰਗ ਹੌਸਲੇ ਨਾਲ ਲੜੀ ਜਾਂਦੀ ਹੈ। ਵੈਤਨਾਮ ਦੇ ਲੋਕ ਘਰ-ਘਰ ਤੋਂ ਜੰਗ ਲੜ ਰਹੇ ਸਨ। ਉਹਨਾਂ ਨੂੰ ਆਪਣੀ ਧਰਤੀ ਦੀ ਰਾਖੀ ਲਈ ਜਾਨ ਵੀ ਪਿਆਰੀ ਨਹੀਂ ਸੀ। ਅਮਰੀਕਾ ਨੇ ਲੱਖਾਂ ਬੰਬ ਸਿੱਟੇ ਅਤੇ ਕਈ ਜੰਗਲ ਸਾੜੇ ਅਤੇ ਏਜੰਟ ਔਰੇਂਜ ਵਰਗਾ ਜ਼ਹਿਰੀਲੀ ਕੈਮੀਕਲ ਵੀ ਸੁੱਟਿਆ ਗਿਆ, ਪਰ ਉਹ ਵੈਤਨਾਮ ਦੀ ਰੂਹ ਨੂੰ ਨਹੀਂ ਮਾਰ ਸਕੇ। ਹਰ ਪਹਾੜ, ਹਰ ਦਰੱਖਤ ਅਤੇ ਹਰ ਪਿੰਡ ਵੈਤਨਾਮੀ ਲੜਾਕਿਆਂ ਦਾ ਅੱਡਾ ਸੀ। ਉਹ ਗੁਰੀਲਾ ਯੁੱਧ ਵਿੱਚ ਮਾਹਿਰ ਸਨ। ਅਮਰੀਕਾ ਨੂੰ ਉੱਥੇ ਹਥਿਆਰ ਸੁੱਟਣੇ ਪਏ ਜਿੱਥੇ ਦਿਲਾਂ ਵਿੱਚ ਅੱਗ ਸੀ। ਉੱਨੀ ਸੌ ਤਿਹੱਤਰ ਵਿੱਚ ਅਮਰੀਕਾ ਨੇ ਹਥਿਆਰ ਸੁੱਟਣੇ ਸ਼ੁਰੂ ਕਰ ਦਿੱਤੇ ਸਨ ਅਤੇ ਤੀਹ ਅਪ੍ਰੈਲ ਉੱਨੀ ਸੌ ਪਝੱਤਰ ਨੂੰ ਸਾਈਗੋਨ ਵੀ ਹਾਰ ਗਿਆ। ਇੱਕ ਵੱਡੀ ਸੁਪਰ ਪਾਵਰ ਹਾਰ ਗਈ। ਇਹ ਸਿੱਖਿਆ ਦੁਨੀਆ ਲਈ ਸੀ ਕਿ ਕਦੇ ਵੀ ਦੇਸ਼ ਦੇ ਹੌਸਲੇ ਨੂੰ ਛੋਟਾ ਨਾ ਸਮਝੋ। ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ history of Punjab ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।